ਮਾਨ ਦੇ ਵੱਲੋਂ ਤਿੱਖਾ ਹਮਲਾ ਬੋਲਿਆ ਗਿਆ, Rahul Gandhi ਲੀਡਰ ਬਣਨ ਦੇ ਕਾਬਲ ਨਹੀਂ ਹੈ। ਮੁੱਖ ਮੰਤਰੀ ਮਾਨ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਕਿ Rahul Gandhi ਲੀਡਰ ਬਣਨ ਦੇ ਕਾਬਲ ਨਹੀਂ ਹੈ, ਰੱਬ ਨੇ ਰਾਹੁਲ ਨੂੰ ਨੇਤਾ ਵਾਲਾ ਗੁਣ ਨਹੀਂ ਦਿੱਤਾ। ਮੁੱਖ ਮੰਤਰੀ ਮਾਨ ਦੇ ਵੱਲੋਂ ਕਿਹਾ ਗਿਆ ਕਿ ਜਦੋਂ ਕੋਈ ਮਹੱਤਵਪੂਰਨ ਸੈਸ਼ਨ ਹੁੰਦਾ ਹੈ ਤਾਂ ਉਹ ਯੂ ਐਸ ਚਲੇ ਜਾਂਦੇ ਨੇ, ਕਦੇ-ਕਦੇ ਉਹ ਆਪਣੇ ਨਾਨਕਿਆਂ ਦੇ ਕੋਲ ਇਟਲੀ ਚਲੇ ਜਾਂਦੇ ਨੇ, ਉਹਨਾਂ ਦੀ ਤਾਂ ਲਾਂਚਿੰਗ ਹੀ ਚੱਲ ਰਹੀ ਹੈ। ਸ਼੍ਰੀ ਹਰੀਕੋਟਾ ਤੋਂ ਚੰਦਰਯਾਨ ਦੀ ਚੰਦਰਯਾਨ ਵੀ ਜਲਦੀ ਲਾਂਚ ਹੋ ਗਿਆ ਸੀ। ਤਾਂ ਮੁੱਖ ਮੰਤਰੀ ਮਾਨ ਦੇ ਦਰਅਸਲ ਇਹ ਵੱਡਾ ਹਮਲਾ Rahul Gandhi ਤੇ ਬੋਲਿਆ ਗਿਆ। ਮੁੱਖ ਮੰਤਰੀ ਮਾਨ ਦੇ ਵੱਲੋਂ ਕਿਹਾ ਗਿਆ ਕਿ Rahul Gandhi ਲੀਡਰ ਬਣਨ ਦੇ ਕਾਬਲ ਨਹੀਂ ਹੈ, ਰੱਬ ਨੇ ਰਾਹੁਲ ਨੂੰ ਨੇਤਾ ਵਾਲਾ ਗੁਣ ਨਹੀਂ ਦਿੱਤਾ। ਜਦੋਂ ਕੋਈ ਮਹੱਤਵਪੂਰਨ ਸੈਸ਼ਨ ਹੁੰਦਾ ਤਾਂ ਉਹ ਯੂ ਐਸ ਚਲੇ ਜਾਂਦੇ ਨੇ। ਮੁੱਖ ਮੰਤਰੀ ਮਾਨ ਦੇ ਵੱਲੋਂ ਕਿਹਾ ਗਿਆ ਕਿ ਕਦੇ-ਕਦੇ ਉਹ ਆਪਣੇ ਨਾਨਕਿਆਂ ਕੋਲ ਇਟਲੀ ਚਲੇ ਜਾਂਦੇ ਨੇ, ਉਹਨਾਂ ਦੀ ਤਾਂ ਲਾਂਚਿੰਗ ਹੀ ਚੱਲ ਰਹੀ ਹੈ। ਮੁੱਖ ਮੰਤਰੀ ਮਾਨ ਦੇ ਵੱਲੋਂ ਕਿਹਾ ਗਿਆ ਕਿ ਸ਼੍ਰੀ ਹਰੀਕੋਟਾ ਤੋਂ ਚੰਦਰਯਾਨ ਵੀ ਜਲਦੀ ਲਾਂਚ ਹੋ ਗਿਆ ਸੀ। ਦਰਅਸਲ ਇੱਕ ਇੰਟਰਵਿਊ ਦੇ ਵਿੱਚ ਮੁੱਖ ਮੰਤਰੀ ਮਾਨ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਹੈ। ਆ ਮੁੱਖ ਮੰਤਰੀ ਮਾਨ ਦੇ ਵੱਲੋਂ ਕਿਹਾ ਗਿਆ ਕਿ ਉਹ ਜੋ ਜਨਾਬ ਨੇ ਉਹ ਤਾਂ ਕਦੇ ਆਪਣੇ ਨਾਨਕੇ ਇਟਲੀ ਚਲੇ ਜਾਂਦੇ ਨੇ, ਮਾਮੇ ਕੋਲ ਚਲੇ ਜਾਂਦੇ ਨੇ, ਜਦੋਂ ਵੀ ਦੇਸ਼ ਦੇ ਲਈ ਕੋਈ ਅਹਿਮ ਸੈਸ਼ਨ ਹੁੰਦਾ ਹੈ ਤਾਂ ਅਮਰੀਕਾ ਬੈਠੇ ਹੁੰਦੇ ਨੇ, ਉਹਨਾਂ ਦੀ ਤਾਂ ਲਾਂਚਿੰਗ ਹੀ ਚੱਲੀ ਜਾ ਰਹੀ ਹੈ। ਸ਼੍ਰੀ ਹਰੀਕੋਟਾ ਤੋਂ ਚੰਦਰਯਾਨ ਜਲਦੀ ਲਾਂਚ ਹੋ ਗਿਆ, ਪਰ ਕਾਂਗਰਸ ਤੋਂ ਇਹ ਬੰਦਾ ਲਾਂਚ ਨਹੀਂ ਹੋਇਆ। ਰੱਬ ਨੇ ਉਸ ਨੂੰ ਲੀਡਰ ਬਣਨ ਦਾ ਗੁਣ ਨਹੀਂ ਦਿੱਤਾ। ਕਿਉਂ ਧੱਕੇ ਨਾਲ ਨੇਤਾ ਹੀ ਬਣਾਉਣਾ ਚਾਹੁੰਦੇ ਹੋ? ਇਹ ਕੋਈ ਨੰਬਰਦਾਰੀ ਨਹੀਂ ਕਿ ਪਿਤਾ ਤੋਂ ਬਾਅਦ ਉਸ ਦਾ ਪੁੱਤਰ ਸਾਂਭ ਲਵੇ। ਛੱਡ ਦੇਵੋ ਵਿਚਾਰੇ ਨੂੰ, ਉਹ ਬਹੁਤ ਦੁਖੀ ਹੈ ਕਿ ਕਿੱਥੇ ਫਸ ਗਿਆ। ਤਾਂ ਮੁੱਖ ਮੰਤਰੀ ਮਾਨ ਦੇ ਵੱਲੋਂ ਦਰਅਸਲ Rahul Gandhi, ਜਿਹੜੇ ਕਿ ਕਾਂਗਰਸ ਪਾਰਟੀ ਦੇ ਵੱਡੇ ਲੀਡਰ ਨੇ, ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਨੇ, ਤਾਂ Rahul Gandhi ਤੇ ਮੁੱਖ ਮੰਤਰੀ ਮਾਨ ਦੇ ਵੱਲੋਂ ਇੱਕ ਇੰਟਰਵਿਊ ਦੇ ਦੌਰਾਨ ਇਹ ਵੱਡਾ ਹਮਲਾ ਬੋਲਿਆ ਗਿਆ। ਹਾਲਾਂਕਿ ਜੇਕਰ ਇੰਡੀਆ ਅਲਾਈਅੰਸ ਦੀ ਗੱਲ ਕਰੀਏ ਤਾਂ ਇੰਡੀਆ ਅਲਾਈਅੰਸ ਦਾ ਆਮ ਆਦਮੀ ਪਾਰਟੀ ਵੀ ਹਿੱਸਾ ਹੈ, ਕਾਂਗਰਸ ਪਾਰਟੀ ਵੀ ਹਿੱਸਾ ਹੈ। ਇਸ ਵਾਰ ਦੀਆਂ ਲੋਕ ਸਭਾ ਚੋਣਾਂ ਇੰਡੀਆ ਅਲਾਈਅੰਸ ਦੇ ਤਹਿਤ ਹੀ ਪਾਰਟੀਆਂ ਦੇ ਵੱਲੋਂ ਲੜੀ ਗਈ। ਹਾਲਾਂਕਿ ਪੰਜਾਬ ਦੇ ਵਿੱਚ ਉਹ ਗੱਠਜੋੜ ਨਹੀਂ ਹੋਇਆ, ਪਰ ਦੂਜੇ ਪਾਸੇ ਹੁਣ Rahul Gandhi ਤੇ ਮੁੱਖ ਮੰਤਰੀ ਮਾਨ ਵਰਦੇ ਹੋਏ ਨਜ਼ਰ ਆਏ ਨੇ। ਸੀਐਮ ਦੇ ਵੱਲੋਂ Rahul Gandhi ਤੇ ਵੱਡਾ ਹਮਲਾ ਬੋਲਦੇ ਹੋਏ ਕਿਹਾ ਗਿਆ ਕਿ Rahul Gandhi ਲੀਡਰ ਬਣਨ ਦੇ ਕਾਬਲ ਨਹੀਂ ਹੈ, ਰੱਬ ਨੇ ਰਾਹੁਲ ਨੂੰ ਨੇਤਾ ਵਾਲਾ ਗੁਣ ਨਹੀਂ ਦਿੱਤਾ। ਜਦੋਂ ਕੋਈ ਮਹੱਤਵਪੂਰਨ ਸੈਸ਼ਨ ਹੁੰਦਾ ਹੈ ਤਾਂ ਉਹ ਯੂਐਸ ਚਲੇ ਜਾਂਦੇ ਨੇ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਕਦੇ-ਕਦੇ ਉਹ ਆਪਣੇ ਨਾਨਕਿਆਂ ਦੇ ਕੋਲ ਇਟਲੀ ਚਲੇ ਜਾਂਦੇ ਨੇ, ਉਹਨਾਂ ਦੀ ਤਾਂ ਲਾਂਚਿੰਗ ਹੀ ਚੱਲੀ ਜਾ ਰਹੀ ਹੈ। ਸ਼੍ਰੀ ਹਰੀਕੋਟਾ ਤੋਂ ਚੰਦਰਯਾਨ ਵੀ ਜਲਦੀ ਲਾਂਚ ਹੋ ਗਿਆ ਸੀ। ਤਾਂ Rahul Gandhi ਤੇ ਵਰਦੇ ਹੋਏ ਨਜ਼ਰ ਆਏ ਨੇ ਮੁੱਖ ਮੰਤਰੀ ਮਾਨ। ਇਸ ਤੋਂ ਪਹਿਲਾਂ ਵੀ ਹਾਲਾਂਕਿ ਉਹਨਾਂ ਦੇ ਵੱਲੋਂ ਤਿੱਖਾ ਹਮਲਾ ਬੋਲਿਆ ਜਾਂਦਾ ਰਿਹਾ, ਪਰ ਇਸ ਤੋਂ ਵੀ ਤਿੱਖਾ ਹਮਲਾ ਕਿਹਾ ਜਾ ਸਕਦਾ ਸਿੱਧੇ ਤੌਰ ਤੇ ਜਿਸ ਤਰੀਕੇ ਦੇ ਨਾਲ Rahul Gandhi ਤੇ ਮੁੱਖ ਮੰਤਰੀ ਮਾਨ ਵਰਦੇ ਹੋਏ ਨਜ਼ਰ ਆਏ ਨੇ। ਹਾਲਾਂਕਿ ਜਿਵੇਂ ਅਸੀਂ ਜ਼ਿਕਰ ਕਰ ਰਹੇ ਹਾਂ, ਜਦੋਂ ਇੰਡੀਆ ਅਲਾਈਅੰਸ ਇੰਡੀਆ ਗੱਠਜੋੜ ਤਹਿਤ ਲੋਕ ਸਭਾ ਚੋਣਾਂ ਲੜੀਆਂ ਗਈਆਂ ਤਾਂ ਇਸੇ ਇੰਡੀਆ ਅਲਾਈਅੰਸ ਦਾ ਹਿੱਸਾ ਕਾਂਗਰਸ ਪਾਰਟੀ ਵੀ ਹੈ, ਇਸੇ ਇੰਡੀਆ ਅਲਾਈਅੰਸ ਦਾ ਹਿੱਸਾ ਆਮ ਆਦਮੀ ਪਾਰਟੀ ਵੀ ਹੈ। ਪਰ ਇੱਕ ਇੰਟਰਵਿਊ ਦੇ ਦੌਰਾਨ ਜਦੋਂ ਸਵਾਲ Rahul Gandhi ਨੂੰ ਲੈ ਕੇ ਕੀਤਾ ਗਿਆ ਤਾਂ ਮੁੱਖ ਮੰਤਰੀ ਮਾਨ Rahul Gandhi ਤੇ ਸਿੱਧੇ ਤੌਰ ਤੇ ਵਰਦੇ ਹੋਏ ਨਜ਼ਰ ਆਏ। ਉਹਨਾਂ ਦੇ ਵੱਲੋਂ ਤਿੱਖਾ ਹਮਲਾ ਬੋਲ ਦਿੱਤਾ ਗਿਆ। ਮੁੱਖ ਮੰਤਰੀ ਮਾਨ ਨੇ ਕਿਹਾ ਕਿ Rahul Gandhi ਲੀਡਰ ਬਣਨ ਦੇ ਕਾਬਲ ਨਹੀਂ ਹੈ, ਰੱਬ ਨੇ ਰਾਹੁਲ ਨੂੰ ਨੇਤਾ ਵਾਲਾ ਗੁਣ ਹੀ ਨਹੀਂ ਦਿੱਤਾ। ਜਦੋਂ ਕੋਈ ਮਹੱਤਵਪੂਰਨ ਸੈਸ਼ਨ ਹੁੰਦਾ ਹੈ ਤਾਂ ਯੂਐਸ ਚਲੇ ਜਾਂਦੇ ਨੇ। ਦਰਅਸਲ ਇੱਕ ਇੰਟਰਵਿਊ ਦੇ ਵਿੱਚ ਮੁੱਖ ਮੰਤਰੀ ਮਾਨ ਦੇ ਵੱਲੋਂ ਤਿੱਖਾ ਹਮਲਾ ਬੋਲਦੇ ਹੋਏ ਕਿਹਾ ਗਿਆ ਕਿ ਉਹ ਜੋ ਜਨਾਬ ਨੇ ਉਹ ਤਾਂ ਕਦੇ ਆਪਣੇ ਨਾਨਕੇ ਇਟਲੀ ਚਲੇ ਜਾਂਦੇ ਨੇ, ਮਾਮੇ ਕੋਲ ਚਲੇ ਜਾਂਦੇ ਨੇ। ਜਦੋਂ ਵੀ ਦੇਸ਼ ਦੇ ਲਈ ਕੋਈ ਅਹਿਮ ਸੈਸ਼ਨ ਹੁੰਦਾ ਤਾਂ ਉਹ ਅਮਰੀਕਾ ਬੈਠੇ ਹੁੰਦੇ ਨੇ। ਉਹਨਾਂ ਦੀ ਤਾਂ ਲਾਂਚਿੰਗ ਹੀ ਚੱਲੀ ਜਾ ਰਹੀ ਹੈ। ਸ਼੍ਰੀ ਹਰੀਕੋਟਾ ਤੋਂ ਚੰਦਰਯਾਨ ਜਲਦੀ ਲਾਂਚ ਹੋ ਗਿਆ, ਪਰ ਕਾਂਗਰਸ ਤੋਂ ਇਹ ਬੰਦਾ ਲਾਂਚ ਨਹੀਂ ਹੋਇਆ। ਰੱਬ ਨੇ ਉਸ ਨੂੰ ਲੀਡਰ ਬਣਨ ਦਾ ਗੁਣ ਨਹੀਂ ਦਿੱਤਾ, ਕਿਉਂਕਿ ਧੱਕੇ ਦੇ ਨਾਲ ਨੇਤਾ ਹੀ ਬਣਾਉਣਾ ਚਾਹੁੰਦੇ ਹੋ। ਇਹ ਕੋਈ ਨੰਬਰਦਾਰੀ ਨਹੀਂ ਕਿ ਪਿਤਾ ਤੋਂ ਬਾਅਦ ਉਸ ਦਾ ਪੁੱਤਰ ਸਾਂਭ ਲਵੇ। ਛੱਡ ਦੇਵੋ ਵਿਚਾਰੇ ਨੂੰ, ਉਹ ਬਹੁਤ ਦੁਖੀ ਹੋ ਕੇ ਦੁਖੀ ਹੈ ਕਿ ਕਿੱਥੇ ਫਸ ਗਿਆ। ਤਾਂ ਉੱਥੇ ਹੀ ਇਸ ਨੂੰ ਲੈ ਕੇ, ਇਸ ਬਿਆਨ ਨੂੰ ਲੈ ਕੇ ਸਿਆਸਤ ਖੂਬ ਭਖਦੀ ਹੋਈ ਨਜ਼ਰ ਆ ਰਹੀ ਹੈ, ਜਿੱਥੇ ਕਿ ਮੁੱਖ ਮੰਤਰੀ ਮਾਨ ਦੇ ਵੱਲੋਂ ਤਿੱਖਾ ਹਮਲਾ Rahul Gandhi ਤੇ ਬੋਲਿਆ ਗਿਆ ਹੈ, ਤੇ ਜਿਸ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਆਗੂਆਂ ਦੇ ਵੱਲੋਂ ਹੁਣ ਪਲਟਵਾਰ ਵੀ ਕੀਤਾ ਜਾ ਰਿਹਾ ਹੈ। ਦਰਅਸਲ ਇੱਕ ਇੰਟਰਵਿਊ ਦੇ ਦੌਰਾਨ ਮੁੱਖ ਮੰਤਰੀ ਮਾਨ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਜਾਂਦਾ ਹੈ।